ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਭ ਭਰਾ ਠੀਕ ਠਾਕ ਆ, ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਜਿਹੜੇ ਜਾਨਵਰ ਆਪਾਂ ਫੁੱਲ ਗਰੰਟੀ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ। ਇਹ ਬਾਈ ਆਪਣੇ ਤੋਂ ਬਾਈ ਆਏ ਆ ਤਰਨਤਾਰਨ ਤੋਂ, ਜ਼ਿਲ੍ਹਾ ਅੰਮ੍ਰਿਤਸਰ।
ਅੰਮ੍ਰਿਤਸਰ ਤੋਂ, ਪਿੰਡ ਦਸ਼ਮੇਸ਼ ਨਗਰ।
ਪਿੰਡ ਦਸ਼ਮੇਸ਼ ਨਗਰ, ਜ਼ਿਲ੍ਹਾ ਅੰਮ੍ਰਿਤਸਰ। ਤੇ ਤੁਸੀਂ ਆਪਣੇ ਕੋਲ ਕਿਵੇਂ ਬਈ ਵੀਡੀਓ ਦੇਖ ਕੇ ਸੁਣ ਕੇ ਕਿਵੇਂ ਆਏ ਆ?
ਆਪਾਂ ਬਾਈ ਤੁਹਾਡੀ ਵੀਡੀਓ ਵੇਖੀ ਇੰਸਟਾਗ੍ਰਾਮ ਤੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹਾਂਜੀ, ਆਪਣੇ ਇਲਾਕੇ 'ਚ ਕਬੂਤਰ ਹੀ ਗਏ ਤੁਹਾਡੇ, ਤੁਹਾਡੇ ਕਰਕੇ ਆਪਾਂ ਆਏ ਹਾਂ ਕਿ ਤੁਹਾਡੇ ਕੋਲ।
ਠੀਕ ਹੈ ਜੀ। ਤੇ ਆਪਣੇ ਬਈ ਉਹਨਾਂ ਨੇ ਵੀਡੀਓ ਤੋਂ, YouTube ਤੋਂ ਜੁੜੇ ਭਰਾ ਆਪਣੇ ਨਾਲ, ਧੰਨਵਾਦ ਇਹਨਾਂ ਦਾ। ਇਹਨਾਂ ਨੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਵੀ ਕਰਦੇ ਆ।
ਹਾਂਜੀ।
ਤੇ ਬਾਕੀ ਇਹਨਾਂ ਦੇ ਏਰੀਏ 'ਚ ਆਪਣੇ ਕਬੂਤਰ ਗਏ ਆ, ਕੱਲ ਨੂੰ ਵੀ 24 ਪੱਠੇ ਜਾਣੇ ਆਪਣੇ ਪੱਲੀ ਸਾਫ ਜਮਾਂ। ਉਹ ਭਰਾ ਨੇ ਵੀ ਵੀਡੀਓ ਪਾਵਾਂਗੇ, ਤੁਹਾਨੂੰ ਵੀਡੀਓ ਕਾਲ ਤੇ ਲਵਾਂਗੇ, ਬਾਹਰ ਆ ਬਾਈ, ਤੇ ਵੀਡੀਓ ਕਾਲ ਤੇ ਲੈ ਕੇ ਤੁਹਾਨੂੰ ਸਾਰੇ ਭਰਾਵਾਂ ਦੇ ਸਾਹਮਣੇ ਦਾ ਪੁੱਛਾਂਗੇ ਬਾਈ ਤੋਂ, ਉਹਨਾਂ ਤੋਂ ਵੀ ਵੀ ਕਬੂਤਰ ਕਿਵੇਂ ਉੱਡੇ, ਜਿਨ੍ਹਾਂ ਨੂੰ ਕੱਲ ਨੂੰ ਭੇਜਣੇ ਆ। ਤੇ ਇਹ ਬਾਈ ਆਏ, ਕਹਿੰਦੇ ਤੁਹਾਡੇ ਕਬੂਤਰ ਸਾਡੇ ਏਰੀਏ 'ਚ ਗਏ ਆ, ਤੇ ਤਾਂ ਕਰਕੇ ਬਈ ਆਪਾਂ ਰਿਜ਼ਲਟ ਸੁਣ ਕੇ ਤੁਹਾਡੇ ਕੋਲ ਆਏ ਕਬੂਤਰ ਲੈਣ। ਤੇ ਬਾਕੀ ਵੀਰੇ ਨਾ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੇਰ ਕਾਲ ਕਰਿਆ ਕਰੋ ਵੀ ਕਸਟਮਰ ਆਪਣੇ ਕੋਲੇ ਆਉਂਦੇ, ਉਹ ਕੀ ਕਹਿੰਦੇ ਆ, ਕੀ ਰਿਜ਼ਲਟ ਮਿਲਦਾ, ਫੇਰ ਉਸ ਤੋਂ ਬਾਅਦ ਪੁੱਛ ਦੱਸ ਕਰਿਆ ਕਰੋ। ਕਈ ਭਰਾ ਮਾੜੀ ਵੀਡੀਓ ਵੇਖਦੇ, ਨੰਬਰ ਚੱਕ ਕੇ ਲਾ ਲੈਂਦੇ ਆ, ਬਾਅਦ ਚ ਉਹਨਾਂ ਵਾਸਤੇ ਸਾਡੇ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ ਪੁੱਛ ਦੱਸ ਕਰਨ ਵਾਸਤੇ। ਵੀਡੀਓ ਵੇਖਿਆ ਕਰੋ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਰਿਜ਼ਲਟ ਆਪਣੇ ਕਬੂਤਰਾਂ ਦਾ। ਇਹ ਬਾਈ ਪੰਜ ਜੋੜੇ ਦੇਣ ਲੱਗੇ ਬਾਈਆਂ ਨੂੰ ਆਪਾਂ। ਚਿੱਟੀਆਂ ਅੱਖਾਂ ਦੀ ਮਦੀਨ, ਕਾਲੀ ਨੋਕ ਦੀ, ਖੱਟੀਆਂ ਅੱਖਾਂ ਦਾ ਨਾਰਾ ਕਾਲੀ ਨੋਕ ਦਾ। ਇਹ ਲੱਗਾ ਲਗਾ ਜੋੜਾ ਦੇਣ ਲੱਗੇ ਤੇ ਇਹਨਾਂ ਦੇ ਬੱਚੇ ਆ ਛੋਟੇ ਛੋਟੇ, ਉਹ ਵੀ ਆਪਾਂ ਨਾਲ ਹੀ ਦੇਣ ਲੱਗੇ ਬਾਈਆਂ ਨੂੰ, ਕਿਉਂਕਿ ਬੱਚਿਆਂ ਦੇ ਚੱਕ ਕੇ ਜੋੜੇ ਦਿੱਤੇ ਆ ਸਾਰੇ। ਇੱਕ ਜੋੜਾ ਭੇਜਣ ਲੱਗੇ ਜੀ ਆਪਾਂ ਆਹ। ਚਿੱਟੀਆਂ ਅੱਖਾਂ ਦੀ ਕਬੂਤਰੀ ਆ ਤੇ ਸ਼ਾਹ ਅੱਖਾਂ ਕਬੂਤਰ ਆ ਕਾਕੇ ਵਾਲੇ ਕਬੂਤਰਾਂ ਚੋਂ, ਡੱਬ ਵੀ ਆ ਢੂਈ ਦੇ ਉੱਤੇ, ਠੀਕ ਹੈ ਜੀ। ਢੂਈ ਦੇ ਉੱਤੇ ਡੱਬ ਆ ਰੱਤਾ, ਸ਼ਾਹ ਅੱਖਾਂ ਕਬੂਤਰ ਆ, ਚਿੱਟਾ ਸਫੇਦ ਡੱਬ ਆ ਢੂਈ ਤੇ। ਤੇ ਆਹ ਕਬੂਤਰੀ ਆ ਕਾਲੀ ਨੋਕ ਦੀ, ਚਿੱਟੀਆਂ ਅੱਖਾਂ ਦੀ, ਜੋੜਾ ਲੱਗਾ ਵੀਰੇ, ਬੱਚੇ ਵੀ ਨਾਲ ਦੇਣ ਲੱਗੇ ਆਪਾਂ ਛੋਟੇ ਛੋਟੇ, ਠੀਕ ਹੈ ਜੀ। ਤੇ ਫੁੱਲ ਗਰੰਟੀਆਂ ਦੇਣ ਲੱਗੇ ਜੋੜਾ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨੇ। ਜੇ ਜਾਨਵਰ ਲੈਣੇ ਤੇ ਆਪਣੇ ਨਾਲ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਜਦੋਂ ਮਰਜ਼ੀ ਆ ਕੇ ਜਾਨਵਰ ਲਿਜਾ ਸਕਦੇ ਆ, ਫੁੱਲ ਗਰੰਟੀਆਂ ਜਾਨਵਰ ਦੇ ਦੇ, ਠੀਕ ਹੈ ਜੀ। ਬਾਕੀ ਆ ਦੂਸਰਾ ਜੋੜਾ ਦੇਣ ਲੱਗੇ, ਕਾਲੀ ਚੀਨੀ ਕਬੂਤਰੀ ਆ ਜੀ, ਲਾਲ ਚੀਨਾ ਕਬੂਤਰ ਆ, ਸਵਾਹ ਰੰਗਾ, ਸਵਾਹ ਰੰਗਾ ਲਾਲ ਚੀਨਾ ਕਬੂਤਰ ਆ ਜੀ, ਧੰਨੇ ਵਾਲੇ ਕਬੂਤਰਾਂ ਦੀ ਕਬੂਤਰੀ ਆ ਤੇ ਜੰਟੇ ਵਾਲੇ ਚੋਂ ਕਬੂਤਰੀ ਆ। ਇਹੜਾ ਜੋੜਾ ਦੇਣ ਲੱਗਿਆ ਨਾਰਾ ਤੇ ਆ ਮਦੀਨਾ, ਫੁੱਲ ਗਰੰਟੀ ਵਾਲਾ ਜੋੜਾ, ਕੋਈ ਧੋਖਾ ਧੜੀ ਨਹੀਂ। ਕਿਸੇ ਭਰਾ ਨੇ ਵੀ ਜਾਨਵਰ ਲੈਣੇ ਆ ਤੇ ਜ਼ਰੂਰ ਦੱਸਿਆ ਕਰੋ। ਜਾਨਵਰ ਨੂੰ ਚੰਗੀ ਤਰ੍ਹਾਂ ਦੇਖ ਕੇ ਕਮੈਂਟ ਕਰਿਆ ਕਰੋ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਅੱਗੇ ਜੋੜਾ ਹੈਗਾ ਜੀ ਖੱਟੀਆਂ ਦਾ ਨਾਰਾ ਤੇ ਚਿੱਟੀਆਂ ਦੀ ਮਦੀਨਾ।
ਖੱਟੀਆਂ ਅੱਖਾਂ ਦਾ ਨਰ ਆ ਜੀ ਤੇ ਚਿੱਟੀਆਂ ਦੀ ਮਦੀਨ ਆ, ਪੂਰਾ ਲੱਗਿਆ ਲਗਾਇਆ ਜੋੜਾ। ਇਹਨਾਂ ਦੇ ਵੀ ਬੱਚੇ ਛੋਟੇ ਛੋਟੇ ਨਾਲ ਆ 5-6 ਦਿਨਾਂ ਦੇ, ਕਿਉਂਕਿ ਬੱਚੇ ਏਡੇ ਏਡੇ ਛੋਟੇ ਬੱਚੇ ਪਲਦੇ ਨਹੀਂ, ਆਪਾਂ ਤਾਂ ਹੀ ਨਾਲ ਦੇਣ ਲੱਗੇ। ਵੈਸੇ ਆਪਾਂ ਜੋੜੇ ਦੇ ਨਾਲ ਬੱਚੇ ਨਹੀਂ ਦਿੰਦੇ, ਬੱਚੇ ਆਪਾਂ ਹੱਥੀਂ ਪਾਲ ਲਈਦੇ। ਉਹ ਬਾਹਲੇ ਛੋਟੇ ਕਰਕੇ ਭਰਾ ਜਮਾਂ ਮੌਕੇ ਤੇ ਆ ਗਏ, ਇਹਨਾਂ ਨੇ ਦੱਸਿਆ ਨਹੀਂ ਆਪਾਂ ਨੂੰ, ਨਹੀਂ ਤੇ ਆਪਾਂ ਨੂੰ ਕਹਿ ਦਿੰਦੇ 2-4 ਦਿਨ ਰੁਕ ਜਾਓ।
ਹਾਂਜੀ।
ਸਾਰੇ ਜੋੜੇ ਟੋਟਲੀ ਬੱਚਿਆਂ ਦੇ ਆਂਡਿਆਂ ਤੇ ਬੈਠੇ ਆ। ਹੁਣ ਜਿਨ੍ਹਾਂ ਦੇ ਬੱਚੇ ਕੱਢੇ ਵੀ ਸੀ ਆਪਾਂ ਨੂੰ ਇਹ 5 ਜੋੜੇ ਦੇ ਦਿੱਤੇ ਆ, ਇਹਨਾਂ ਜੋੜੇ ਦੇ ਬੱਚੇ ਨਾਲ ਦਿੱਤੇ ਆ ਜੀ। ਤੇ ਬਾਕੀ ਦੂਜਾ ਹੈਗਾ ਜੀ ਆਪਣਾ ਸ਼ਾਹ ਅੱਖੀ ਮਦੀਨ ਤੇ ਖੱਟੀਆਂ ਦਾ ਨਰ ਆ ਜੀ। ਇੱਕ ਜੋੜਾ ਆਹ ਦੇਣ ਲੱਗੇ ਜੀ ਆਪਾਂ।